ਸੋਹਣਿਆ ਪੁੱਤਾ, ਆ ਗੜੀਆ ਕਿਤੇ ਵਿੱਚ ਆ ਗਿਆ, ਆ ਕਿਹੜੇ ਬਾਣੇ ਵਿੱਚ ਆ ਗਿਆ ਮੇਰਾ ਸੋਹਣਾ ਪੁੱਤ।
ਘਟਨਾ ਦੇਖੋ ਇਸ ਤਰ੍ਹਾਂ ਹੋਈ ਵੀ ਸਾਡਾ ਲੜਕਾ ਸੁਖਵਿੰਦਰ ਸਿੰਘ, ਜੋ ਕਿ america 2009 ਵਿੱਚ ਗਿਆ ਸੀ? 2009 ਵਿੱਚ ਗਿਆ ਸੀਗਾ ਇੱਥੋਂ ਇੰਡੀਆ ਤੋਂ, ਤੇ ਤਕਰੀਬਨ ਕੱਲ੍ਹ ਦੀ ਇਹਨਾਂ ਨੂੰ ਮਾਤਾ ਪਿਤਾ ਨੂੰ ਆਈ ਖਬਰ। 3-4 ਦਿਨ ਹੋ ਗਏ ਫੋਨ ਨਹੀਂ ਉਹਨੇ ਚੁੱਕਿਆ, ਕਾਲ ਕਰਦੇ ਰਹੇ ਆ। ਤੇ ਕੱਲ੍ਹ ਇਹਨਾਂ ਨੂੰ 9 ਵਜੇ ਇਹਨਾਂ ਦਾ ਬਾਹਰ ਜਵਾਈ ਸੀਗਾ, ਉਹਨਾਂ ਦੀ ਕਾਲ ਆਈ ਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਲੜਕੇ ਦੀ ਐਕਸੀਡੈਂਟ ਹੋ ਗਿਆ ਵਾ, ਕੋਈ ਰਸਤੇ 'ਚ ਜਾਂਦੇ ਕੋਈ ਟਰੱਕ ਵਾਲਾ ਕੋਈ ਜਾਂ ਕੋਈ ਪਤਾ ਨਹੀਂ, ਸ਼ੋਅਰ ਨਹੀਂ ਹੈਗਾ, ਕੋਈ ਫੈਂਟ ਮਾਰ ਗਿਆ ਵਾ। ਤੇ ਮੌਕੇ ਦੇ ਉੱਤੇ ਫਿਰ ਬਾਅਦ ਵਿੱਚ ਥੋੜ੍ਹੇ ਪੁਲਿਸ ਡਿਪਾਰਟਮੈਂਟ ਨੇ ਆਪਣੇ ਕਬਜ਼ੇ ਵਿੱਚ ਲਈ ਆ ਮੁੰਡੇ ਦੀ ਡੈੱਡ ਬੋਡੀ, ਤੇ ਉਹਨੇ ਫੋਨ ਕੀਤਾ ਵਾ ਇਹਨਾਂ ਦੇ ਜਵਾਈ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਲੜਕਾ ਹੋ ਗਿਆ ਵਾ, ਡੈਥ ਹੋ ਚੁੱਕੀ ਉਹਦੀ।
ਤੇ ਹੁਣ ਮੰਗ ਕੀ ਕੀਤੀ ਤੁਸੀਂ?
ਮੰਗ ਸਾਡੀ ਦੇਖੋ ਜੀ ਇਹੀ ਆ ਵੀ ਸਾਡੀ ਪ੍ਰਸ਼ਾਸਨ ਤੋਂ ਮੰਗ ਵਾ ਕਿ ਚਾਹੇ ਤੇ ਇਹਨਾਂ ਦੇ ਮਾਤਾ ਪਿਤਾ ਨੂੰ ਵੀਜ਼ਾ ਦਿੱਤਾ ਜਾਵੇ ਉੱਧਰ, ਉਹਦਾ ਅੰਤਿਮ ਸੰਸਕਾਰ ਜੋ ਉੱਥੇ ਕੀਤਾ ਜਾ ਸਕੇ, ਤੇ ਜੇ ਨਹੀਂ ਤੇ ਫਿਰ ਉਹ ਦੂਸਰਾ ਉਹਦੀ ਡੈੱਡ ਬੋਡੀ ਜਿਹੜੀ ਆਪਣੀ ਇੱਥੇ ਸਾਨੂੰ ਇੰਡੀਆ ਭੇਜੀ ਜਾਵੇ। ਇਹੀ ਆਪਾਂ ਮੰਗ ਕਰਦੇ ਹਾਂ।
ਕੀ ਨਾਂ ਕੀ ਸੀ ਮੁੰਡੇ ਦਾ?
ਮੁੰਡੇ ਦਾ ਸੁਖਵਿੰਦਰ ਸਿੰਘ ਨਾਮ ਸੀਗਾ, ਸੋਨੂੰ ਕਹਿੰਦੇ ਹੁੰਦੇ ਇੱਥੇ ਪਿੰਡ ਵਿੱਚ ਸੋਨੂੰ ਸੋਨੂੰ। ਤੇ ਬਾਕੀ ਹੁਣ ਅਸੀਂ ਤਾਂ ਇਹੀ ਕਰਦੇ ਹਾਂ ਵੀ ਜੇ ਬਾਹਰ ਕੋਈ ਉਹਦੀ ਕੋਈ ਮਦਦ ਕਰ ਸਕਦੀ ਹੈ, ਕੋਈ ਜਿਸ ਤਰ੍ਹਾਂ ਵੈਲਫੇਅਰ ਕੋਈ ਸੁਸਾਇਟੀ ਬਣੀ ਹੁੰਦੀ ਆ, ਜੇ ਉਹ ਲੜਕੇ ਥੋੜ੍ਹੇ ਬਹੁਤੇ ਕਰ ਸਕਦੇ ਮਦਦ, ਤੇ ਥੋੜ੍ਹੀ ਬਹੁਤੀ ਪ੍ਰਸ਼ਾਸਨ ਨਾਲ ਬਾਹਰ ਦੀ ਨਾਲ ਡਿਪਾਰਟਮੈਂਟ ਨਾਲ ਮੇਲ ਜੋਲ ਕਰਕੇ ਤੇ ਜੇ ਡੈੱਡ ਬੋਡੀ ਇੱਥੇ ਭੇਜੀ ਜਾ ਸਕੇ ਤਾਂ ਉਹ ਸਭ ਤੋਂ ਵਧੀਆ ਵਾ। ਮਾਤਾ ਪਿਤਾ ਵੀ ਅੰਤਿਮ ਦਰਸ਼ਨ ਮੁੰਡੇ ਦੇ ਬੱਚੇ ਦੇ 14 ਸਾਲ ਹੋ ਗਏ ਬਾਹਰ ਗਏ ਨੂੰ, ਉਹਦੇ ਕਰ ਲੈਣ। ਤੇ ਘਰ ਦੇ ਹਾਲਾਤ ਵੀ ਇਸ ਤਰ੍ਹਾਂ ਹੀ ਆ ਥੋੜ੍ਹੇ ਜਿਹੇ।
ਤਿੰਨੇ ਬੱਚੇ ਬੋਲਦੇ ਨੇ?
ਤਿੰਨੇ ਬੱਚੇ, ਉਹ ਵੱਡਾ ਸਾਰਿਆਂ ਤੋਂ ਲੜਕਾ ਉਹ ਸੀਗਾ, ਉਹ ਬੋਲਦਾ ਹੀ, ਬਾਕੀ ਉਹਦਾ ਇੱਕ ਛੋਟਾ ਭਰਾ, ਇੱਕ ਛੋਟੀ ਸਿਸਟਰ ਆ, ਤੇ ਉਹ ਵੀ ਇਸ ਤਰ੍ਹਾਂ ਹੀ ਆ, ਬੋਲਦੇ ਹੈ ਨਹੀਂ ਗੇ, ਜਮਾਂਦਰੂ ਗੂੰਗੇ ਆ।